ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸ਼ਹਿਰ ਜੈਤੂ ਤੋਂ ਤਸੀਲ ਵੀ ਇਹਨੂੰ ਜੈਤੂ ਹੀ ਪੈ ਜਾਂਦੀ ਆ ਤੇ ਜ਼ਿਲ੍ਹਾ ਪੈ ਜਾਂਦਾ ਫਰੀਦਕੋੜ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਰਸੀ ਬੱਚੀਆਂ 6 ਤੋਂ 7 ਨਾਲ ਬੱਚੀਆਂ ਦੇ ਹੈਗੇ ਛੋਟੀ ਉਮਰ ਦੀਆਂ ਹੀ ਆ ਤੇ ਸਪੈਸ਼ਲ ਕੰਮ ਜਰਸੀ ਦਾ ਹੀ ਹੈਗਾ ਤੇ ਬਾਕੀ ਜਰਸੀ ਵੱਡੀਆਂ ਗਾਇਆਂ ਦੁੱਧ ਵਾਲੀਆਂ ਗਾਇਆਂ ਵੀ ਬਾਈ ਦੇ ਕੋਲੇ ਕਾਫੀ ਹੁੰਦੀਆਂ ਗਈਆਂ ਤੇ ਐਚ ਐਫ ਦੇ ਵਿੱਚ ਕ੍ਰੋਸ ਵੀ ਹੁੰਦੀਆਂ ਗਈਆਂ ਤਰੇਹ ਤਰ੍ਹਾਂ ਦਾ ਮਾਲ ਹੁੰਦਾ ਹੈਗਾ ਤੇ ਇਧਰ ਦੋ ਗਾਇਆਂ ਇੱਕ ਸੂਈ ਵੀ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਇਹ ਹੈਗੀ ਹੈਗੀ ਗੱਬਣ ਤੇ ਸਾਰੀਆਂ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਤੇ ਇਕਲੀ-ਕਲੀ ਤੋਰ ਕੇ ਵੀ ਦਿਖਾਵਾਂਗੇ ਤੇ ਬਾਕੀ ਰੇਟ ਆ ਜੋ ਵੀਡੀਓ ਦੇ ਵਿੱਚ ਹੀ ਹੋਊਗਾ ਟੋਟਲ ਜਾਨਵਰਾਂ ਦਾ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਛੋੜੀਆਂ ਬੱਚੀਆਂ ਲੈਣੀਆਂ ਜਾਂ ਤੁਸੀਂ ਇਧਰ ਦੁੱਧ ਵਾਲੇ ਪਸ਼ੂ ਲੈਣੇ ਆ ਕਿਸੇ ਤਰ੍ਹਾਂ ਦਾ ਵੀ ਤੁਸੀਂ ਮਾਲ ਖਰੀਦਣਾ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੇ ਇੱਥੇ ਆ ਕੇ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਇੰਨਾ ਜੋ ਵੀ ਕੋਈ ਪਸ਼ੂਗਰੀਦ ਨਾਲ ਤਾਂ ਵੀ ਕਈ ਵਾਰੀ ਕੋਈ ਸੇਲ ਹੋ ਜਾਂਦਾਗਾ ਤਾਂ ਬਾਈ ਕੋਲੇ ਹੋਰ ਵੀ ਕਈ ਕਾਫੀ ਤਰੀਕਾਂ ਦੇ ਪਸ਼ੂ ਹੁੰਦੇ ਹੈਗੇ ਤੇ ਬੱਚੀਆਂ ਵੀ ਕਾਫੀ ਹੁੰਦੀਆਂ ਗਈਆਂ ਜੇ ਇਕੱਠੀਆਂ ਖਰੀਦਣੀਆਂ ਜਾਂ ਇੱਕ ਲੈਣੀਆਂ ਜਾਂ ਦੋ ਉਸੇ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਬਾਕੀ ਉਹਦੇ ਹਿਸਾਬ ਨਾਲ ਰੇਟ ਹੋ ਜਾਊਗਾ ਤੇ ਤੁਸੀਂ ਆ ਵੀ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਆਜੂ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬਾਈ ਤੇ ਬਾਈ ਆਪਣਾ ਨਾਮ ਦੱਸ ਦਿਓ ਨਾਮ ਜਗਦੀਪ ਸਿੰਘ ਆ ਜੀ ਠੀਕ ਆ ਬਾਈ ਤੇ ਕੰਮ ਆਪਣਾ ਬਾਈ ਵਪਾਰ ਦਾ ਹੀ ਹੈ ਨਾ ਹਾਂ ਵਪਾਰ ਦਾ ਕੰਮ ਆ ਬਾਈ ਆਪਣੇ ਕੋਲ ਜਰਸੀ ਬੱਚੀਆਂ ਹੁੰਦੀਆਂ ਹਰ ਵਕਤ ਠੀਕ ਹੈ ਜੀ ਗੱਬਣ ਬੈੜਾ ਹੁੰਦੀ ਚੰਗੀ ਗੱਬਣ ਬੈੜਾ ਠੀਕ ਆ ਤੇ ਜਰਸੀ ਦੁੱਧ ਵਾਲੀਆਂ ਗਾਇਆਂ ਵੀ ਹੁੰਦੀਆਂ ਤੇ ਦੂਜੇ ਐਫ ਦੇ ਵਿੱਚ ਕ੍ਰੋਸ ਵੀ ਹੁੰਦੀਆਂ ਹਨਾ ਹਾਂ ਬਾਈ ਜੀ ਜਰਸੀ ਤੇਰੇ ਸਾਹਮਣੇ ਦੱਬਣ ਹੋਣੀ ਵੇਚੀ ਇੱਕ ਆਪਾਂ ਠੀਕ ਆ ਇੱਕ ਜਾਣੀ ਹੋਣੀ ਵੇਚੀ ਇੱਕ ਤਾਂ ਨਾ ਜਰਸੀ ਠੀਕ ਆ ਤੇ ਬਾਈ ਆਪਣੇ ਕੋਲੇ ਪਸ਼ੂ ਕਿੰਨੇ ਕੁ ਅਵੇਲੇਬਲ ਹੁੰਦੇ ਆਗੇ ਹਰੇਕ ਟਾਈ ਸੱਤ ਅੱਠ ਨਗੁੰਦੇ ਆਪ ਕੋਲ ਠੀਕ ਆ ਵੀ ਕਦੋਂ ਵੀ ਕੋਈ ਆ ਸਕਦਾ ਵੀ ਖਾਲੀ ਨਹੀਂ ਮੁੜੂ ਹਣਾ ਹਾਂਜੀ ਠੀਕ ਆ ਬਾਈ ਪਹਿਲੇ ਨੰਬਰ ਤੇ ਬਾਈ ਇਹ ਬੱਚੀ ਖੜੀ ਹੈਗੀ ਇਹਦੀ ਕੀ ਡਿਟੇਲ ਆਗੀ ਇਹ ਬਾਈ 2.5 ਮਹੀਨਿਆਂ ਦੀ ਗੱਬਣ ਚੱਕ ਪਾਸ ਆ ਜੀ 2.5 ਮਹੀਨਿਆਂ ਦੀ ਗੱਬਣ ਚੱਕ ਪਾਸ ਆਗੀ 400 ਟਾਰਗ 400 ਪਲੱਸ ਹੀ ਹੋਵੇ ਪਰ ਬੈਂਕ ਤੇ ਠੀਕ ਹੈ ਤੇ ਦਰਸੀ ਹੋਛੇ ਜੀ ਬਾਈ ਠੀਕ ਆ ਬਾਈ ਤੇ ਆਪਣੀ ਚੈੱਕ ਕਰਾਈ ਵੀ ਆ ਤੇ ਕੋਈ ਜੀ ਕਿਸੇ ਨੇ ਲਿਆਣੀ ਹੈ ਕਰਾ ਸਕਦਾ ਠੀਕ ਆ ਨਵੀਂ ਦੋਤੋਟਾ ਇਮੀਨ ਦੀ ਚੈੱਕ ਪਾਸ ਆ ਗਈ ਤੇ ਬਾਈ ਦੀ ਚੈੱਕ ਕਰਾਈ ਵੀ ਆ ਤੇ ਜਿਹਨੇ ਲੈ ਕੇ ਜਾਣੀ ਆ ਤੁਸੀਂ ਇੱਥੇ ਆ ਕੇ ਤਸੱਲੀ ਕਰਕੇ ਲਿਆ ਸਕਦੇ ਹੋਗੇ ਤੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਕੱਦ ਵੀ ਚੰਗਾ ਕਰੂਗੀ ਤੇ ਕਲਰ ਵੀ ਸੋਹਣਾ ਹੈ ਦੇਖ ਸਕਦੇ ਹੋ ਤੁਸੀਂ ਬਾਕੀ ਇਧਰੋਂ ਫੇਸ ਕੁਆਲਿਟੀ ਦੇਖ ਸਕਦੇ ਆ ਤੇ ਤੁਸੀਂ ਆ ਵੀ ਤਸੱਲੀ ਕਰਕੇ ਖਰੀਦ ਸਕਦੇ ਹੋ ਇਹ ਕੋਈ ਫੋਰਸਟਾਂ ਦੇ ਚਾਰੇ ਥਾਣਾ ਵੀਰੇ ਚਾਰੇ ਦਾਣੀਆਂ 72000 ਰੁਪਏ ਮੰਗਦਾ 72000 ਇਹਦਾ ਮੁੱਲ ਆ ਮਾਨ ਤਨ ਕਰ ਠੀਕ ਆ ਮਾਨ ਤਨ ਜਾਨੀ ਮਾੜਾ ਮੋਟਾ ਮੌਕੇ ਤੇ ਹੋ ਜੂ ਹਨਾ ਸਾਰਿਆਂ 'ਚ ਹੋ ਜੂ ਹਨਾ ਸਾਰਿਆਂ 'ਚ ਠੀਕ ਆ ਤੇ ਜਿਹੜੀ ਇਹ ਦੂਜੇ ਨੰਬਰ ਤੇ ਬਾਈ ਇਹ ਵੀ ਜਰਸੀ ਬੱਚੀ ਪੂਰੀ ਬਰੀਡ ਵਾਲੀ ਠੀਕ ਆ ਇਹ ਸਕਵਾੜ ਵੀ ਚੱਕਾ ਦਾ ਫੇਸ ਸਕਵਾੜ ਹੀ ਬਹੁਤ ਸੋਹਣੀ ਆ ਹਨਾ ਹਾਂ ਬੱਚੀ ਵੀ ਰਾਜੀ ਪਰੀ ਸੋਹਣੀ ਕੰਨਾਂ ਦੀ ਕੁਆਲਿਟੀ ਤੇ ਬਾਕੀ ਤੁਸੀਂ ਬੋਦੀ ਦੇਖ ਸਕਦੇ ਹੋ ਬਾਕੀ ਵੇਲ ਵੀ ਚੰਗੀ ਹੈਗੀ ਇਹਦੀ ਤੇ ਮੈਅ ਦਾ ਵੀ ਕੱਦ ਇਹ ਵੀ ਵਧੀਆ ਕਰੂਗੀ ਪੂਰਾ ਬਾਕੀ ਤੁਸੀਂ ਕਲਰ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਸੋਹਣੀ ਹੈਗੀ। ਥਾਣੇ ਦੇ ਵੀ ਚਾਰੀ ਆ। ਇਹਦੇ ਵੀ ਥਣ ਚਾਰੀ ਹੈਗੇ। ਬਾਈ ਦੇ ਬਾਕੀ ਵੇਖੇ ਵਾ ਸਾਰੇ ਤੇ ਤੁਸੀਂ ਆਪ ਦੀ ਤਸੱਲੀ ਕਰਕੇ ਲਿਆ ਸਕਦੇ ਹੋ। ਤੋੜ ਲਾ। ਬਾਕੀ ਗਲੈਂਡ ਕਾਬਲਾ ਵੀ 16 ਕਿੰਨੇ ਹੋਰਾ। ਬਾਕੀ ਟੀਕੇ ਦੇ ਤਾਂ ਇਹ ਜਮੇ ਕਾਬਲਾ ਹਨ। ਭਜਨ ਵੀ ਠੀਕ ਹੈ ਇਹਦਾ। ਤੇ ਵੇਲ ਵੀ ਚੰਗੀ ਬਾਕੀ ਗੱਦ ਵੀ ਠੀਕ ਕਰੂਗੀ ਹਨਾ ਵਧੀਆ ਕਰੂਗੀ। ਫੇਸ ਕੁਆਲਿਟੀ ਸੋਹਣੀ ਹੈ ਪੂਰੀ ਇਹਦੀ। ਐ ਜਮਾ ਪਿਓਰਾ ਕੀ। ਦੇਖੋ ਦੁਬਾਰੇ ਤੁਹਾਨੂੰ ਤੇ ਜਾਂ ਦੇ ਰਹਾ ਦਿੰਦੇ ਆਪਾਂ ਇਸ ਦੀ ਕੁਆਲਿਟੀ ਬਹੁਤ ਸੋਹਣੀ ਹੈ ਇਹਦਾ ਮੁੱਲ ਕਿੰਨਾ ਬਾਈ 27000 ਰੁਪਏ ਦਾ ਇਹਦਾ ਵੀ 27000 ਰੀ ਹੈ ਠੀਕ ਤੇ ਆ ਗਈ ਆ ਤੀਜੇ ਨੰਬਰ ਤੇ ਵੀਰੇ ਕੀਰੀ ਬੱਛੀ ਹੈ ਵੀ ਠੀਕ ਹੈ ਜੀ ਨਾ ਕੋਈ ਨੁਮਰਾਂ ਚੰਗੀ ਸੰਭੀ ਭਲੀ ਵੀ ਹੈ ਠੀਕ ਹੈ ਬਾਈ ਤੇ ਇਹਦੇ ਸੰਗ ਹੁਣ ਦਿਖਾਇਆ ਆਪਾਂ ਬੰਦਾ ਮਾੜੀ ਮਾੜੀ ਫੋਟਾਂ ਜੀਆਂ ਇਹਦੇ ਅੱਛਾ ਇਹ ਆਪਾਂ ਤੋਂ ਦਿਖਾਈ ਹੈ ਹਾਂ ਜੀ ਹਾਂ ਜੀ ਠੀਕ ਹੈ ਰੋਈਦੋ ਤੋਂ ਸੈਂਗੇ ਦੇ ਹੋਣ ਦਾ ਇੱਥੇ ਡੰਗਾਇਆ ਬਾਈਆਂ ਨੇ ਤੇ ਬਾਕੀ ਦੰਦੋਂ ਖੀਰੀ ਹੈਗੀ ਤੇ ਇਸ ਕੁਆਲਿਟੀ ਬਾਡੀ ਵਾਂਂਟਰ ਦੇਖ ਸਕਦੇ ਹੋ ਤੁਸੀਂ ਇਹ ਵੀ ਸੋਹਣੀ ਹੈਗੀ ਥੋੜੀ ਸੇਵਾ ਦੇ ਨਾਲ ਇਹਨੇ ਗੱਬਣ ਹੋ ਜਾਣਾ ਥੋੜੇ ਜਿਹੇ ਟਾਈਮ ਦੇ ਵਿੱਚ ਇੱਕ ਦੋ ਗੱਟੇ ਖਾ ਕੇ ਇਹਨੇ ਗੱਬਣ ਹੋ ਜਾਣਾਗਾ ਰੰਗ ਰੂਪ ਇਹਦਾ ਵੀ ਸੋਹਣਾਗਾ ਵੱਖਰਾ ਜਿਹਾ ਹੈਗਾ ਦੇਖ ਸਕਦੇ ਹੋ ਤੁਸੀਂ ਇਹਦੇ ਥੱਲੇੋਂ ਕਿੰਨੇ ਆ ਝੋੜੀ ਠੀਕ ਆ ਹਾਂ ਠੀਕ ਹੈ ਜੀ ਚਾਰ ਹੀ ਥਣ ਇਹਦੇ ਆਗੇ ਤੇ ਬਾਕੀ ਸਾਰਿਆਂ ਦੀ ਥਣ ਓਕੇ ਜਮ ਹਾਂ ਸਾਰਿਆਂ ਚਾ ਚਾ ਠੀਕ ਆ ਬਾਕੀ ਬਾਈ ਨੇ ਦੇਖ ਕੇ ਲੈਂਦੀਆਂ ਗਈਆਂ ਤੇ ਤੁਸੀਂ ਆਈ ਤਸੱਲੀ ਕਰਕੇ ਲਿਆ ਸਕਦੇ ਹੋ ਚੌਥੇ ਨੰਬਰ ਤੇ ਬਾਈ ਜਿਹੜੀ ਇਹ ਰੇਟ ਕਨਫਰਮਿੰਗ ਕਰਦਾ ਇਹਦਾ ਰੇਟ ਕਿੰਨਾ ਇਹ ਤਿੰਨਾ ਬੱਚੇ ਦਾ 15 15000 ਰੁਪਏ ਮੋਲੇ ਮੰਨਦਾ ਜਿਹੜੀਆਂ ਆਹ ਦਿੰਨੇ ਆ ਹਾਂ ਇੱਕ ਇਹ ਤੇ ਦੋ ਆ ਜਿਹੜੇ ਆਪਾਂ ਗਿਣ ਤਾਉਣੇ ਕੱਲੀ ਕੱਲੀ ਦਾ 15 ਕੱਲੀ ਕੱਲੀ ਦਾ 15 ਠੀਕ ਆ ਇਹਦਾ ਵੀ ਯਾਨੀ 15 ਹੀ ਹੈਗਾ ਹਾਂ ਬੱਚਾ ਬਹੁਤ ਪ੍ਰੀਆ ਆ 15 ਤੇ ਆਹ ਤਾਂ ਬਹੁਤ ਫੇਸ ਕੁਆਲਿਟੀ ਦੇਖੋ ਤੁਸੀਂ ਇਹਦੀ ਤੇ ਬਾਕੀ ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਥਾਨ ਬਹੁਤ ਸੋਹਣੇ ਹੈ ਜਿਵੇਂ ਗੱਬਣ ਦੇ ਹੁੰਦੇ ਹੈਗੇ ਇਦਾਂ ਨਜ਼ਰ ਆਉਂਦੀ ਹੈ ਇਹਦੀ ਝੋਲੀ ਬਹੁਤ ਸੋਹਣੀ ਹੈ ਤੇ ਬਾਕੀ ਥਾਨ ਹੈ ਵੀ ਚਾਰੀ ਆਗੇ ਕੋਈ ਫੋਟ ਸ਼ਾਂਗਣੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਗੱਬਣਾ ਨੂੰ ਝੋਲੀ ਹੈ ਮੈਂ ਦਾ ਵੀ ਇਹਦਾ ਵੀ ਬਹੁਤ ਚੰਗਾ ਬਹੁਤ ਚੰਗਾ ਆਰਡਰ ਤਿਆਰ ਕਰੂਗੀ ਇਹ ਮੌਕੇ ਤੇ ਇਹਦਾ ਵੀ ਆਈਆਂ ਇਹਦਾ ਵੀ ਆਈਆਂ ਦੇਖੋ ਤੁਸੀਂ ਉਹਨਾਂ ਦੇ ਇੱਕੋ ਜਿਹੇ ਬਾਅਦ ਦੇ ਸਕਿਆ ਚਾਰੀ ਇਹਦੇ ਆਗੇ ਆਣਾ ਤੇ ਝੋਲੀ ਇਹਦੀ ਵੀ ਬਹੁਤ ਵਧੀਆ ਗਈ। ਹਾਂ ਇਹ ਤਿੰਨਾਂ ਬੱਚਾ ਲ 15-15 ਜੀ ਤੇ ਮੋਹਦਾ ਇਹਨਾਂ ਤੋਂ ਮੈਅ ਦਾ ਵੀ ਇਹ ਬਹੁਤ ਸੋਹਣੇ ਬੈੜਾ ਤਿਆਰ ਹੋਣਗੀਆਂ ਇਹ। ਤੇ ਦੁੱਧ ਨੂੰ ਵੀ ਚੰਗਾ ਰਹਿਣਗੀਆਂ। ਤੇ ਬਾਕੀ ਤੁਹਾਈ ਤਸੱਲੀ ਤੇ ਖਰੀਦਣੀਆਂ ਸੋਹਣੀਆਂ ਬਹੁਤ ਆ ਦੋਵੇਂ। ਕੁਆਲਿਟੀ ਦੇਖੋ ਤੁਸੀਂ ਦੋਵਾਂ ਦੀ। ਫੇਸ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈਗੀ। ਤੇ ਰੰਗ ਰੂਪ ਵੀ ਇਹਨਾਂ ਦੇ ਵੱਖਰੇ ਹੀ ਆ ਗਈ। ਬਾਕੀ ਬਾਡੀ ਵੰਤਰ ਦੀਆਂ ਵੀ ਚੰਗੀਆਂ ਸਮਗਾਂ ਵੀ ਚੰਗੀਆਂ ਕੋਈ ਲਿਸੀਆਂ ਨਹੀਂ ਹੈਗੀਆਂ ਕਿਸੇ ਬੱਸ ਦਿਸਦੀਆਂ ਇਹ। ਤੇ ਝੋਲੀ ਤੁਹਾਨੂੰ ਦਿਖਾਈ ਦਿੱਤੀ ਆ। ਹਾਂ ਪੂਰੀਆ ਟਾਪ ਕੁਆਲਿਟੀ ਦੀਆਂ ਅੱਤੀ ਸਿਰਿਆਂ ਨੂੰ ਦੋਵੇਂ ਤੁਸੀਂ ਦੇਖ ਸਕਦੇ ਹੋ ਥੋੜੀ ਥੋੜੀ ਸੇਵਾ ਦੇ ਨਾਲ ਇਹ ਕੱਬਣ ਹੋ ਜਾਣਗੀਆਂ ਇਹਨਾਂ ਦਾ ਰੇਟ ਵੀ 15-15 ਹੀ ਆ ਤੇ ਇਹਨਾਂ ਦੋਵਾਂ ਦਾ ਵੀ ਰੇਟ 15-15 ਹੀ ਆ ਮਤਲਬ ਕਿ ਕੱਲੀ-ਕੱਲੀ ਦਾ 15 ਆਉਂਦਾ ਤੇ 15 ਆਉਂਦਾ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ 15 ਹੀ ਇਹਦਾ ਹੈਗਾ ਤੇ ਉਸ ਤੋਂ ਬਾਅਦ ਆ ਗਈ ਆ ਦੋਨੇ ਬੱਚਾ ਹੁਣ ਮੱਲ ਲੱਗਦੇ 13-13000 ਕਿੰਨਾ ਦੋਮਾ ਦਾ 13-13000 ਆ ਠੀਕ ਆ ਬਾਈ ਬੂਰੀ ਪੱਕਾ ਨੰਬਰ 4 4 ਆ ਵੀ ਬੁਰੀ ਸੋਹਣੀ ਆ ਹਨਾ ਹਾਂ ਐਰ ਸੈਰ ਵਿੱਚ ਬਿਲਕੁਲ ਇਹ ਆ ਗਈ ਆ ਯਾਰ ਸੈਰ ਦੇ ਵਿੱਚ ਫੇਸ ਕੁਆਲਟੀ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਆਗੀ ਰੰਗ ਇਹਦਾ ਵੀ ਵੱਖਰਾ ਜਈ ਹੈਗਾ ਤੇ ਇਹਨਾਂ ਦਾ 13-13000 ਆ ਹਨਾ ਠੀਕ ਆ ਇਹਦਾ ਵੀ 13 ਆ ਇਹਦੀ ਵੀ ਕੁਆਲਿਟੀ ਦੇਖੋ ਤੁਸੀਂ ਕੰਨਾਂ ਦੀ ਕੁਆਲਿਟੀ ਬਾਡੀ ਬੰਤਰ ਇਹ ਵੀ ਬਹੁਤ ਸੋਹਣੀ ਹੈਗੀ ਦੇਖੋ ਖੜਨੀ ਕੁੜਨੀ ਦੇਖ ਵੜੀ ਫੇਸ ਕੁਆਲਟੀ ਦੇਖੋ ਕਿੰਨੀ ਸੋਹਣੀ ਹੈਗੀ ਦੇਖੋ ਉਸ ਤੋਂ ਬਾਅਦ ਇਧਰ ਗੱਬਣ ਗਾਂਗੀ ਤੇ ਆਪਾਂ ਇਹਦੀ ਵੀ ਡਿਟੇਲ ਲੈਣੇ ਆਗੇ ਇਹਦੀ ਬਾਈ ਕੀ ਡਿਟੇਲ ਹੈ ਕਿੰਨੇ ਦਿਨ ਕੱਢਦੀ ਹੈ ਹਜੇ ਉਹਦੇ ਅਰ 10 ਦਿਨ ਬਾਕੀ ਹੈ ਜੇ ਤੇ ਸੂਆ ਕਿਹੜਾ ਸੂਗੀ ਦੂਜਾ ਸੂਆ ਓਰੀਜਨਲ ਬਾਈ ਜੀ ਦੂਜਾ ਸੂਆ ਓਰੀਜਨਲ ਕਿੰਨੇ ਪੈਸੇ ਮਾਗੇ ਦੰਦ ਚੱਕ ਨਹੀਂ ਕਰੇ 17 ਲੀਟਰ ਪਹਿਲਾਂ ਸੂਏ ਦਾ ਪਾਇਆਣਾ ਹੈ ਕਿ ਕੱਚੀ ਜ਼ਰੂਰ ਹੈ ਪਰ ਵੈੜ ਜੰਮਟਾ ਮਕਾਲੀ ਦੀ ਜਾਣ ਵਾਲੀ ਵੈੜਾ ਹੀ ਜਾ ਠੀਕ ਆ ਲੋ ਵੀ ਦੋਸਤੋ ਤੇ ਦੰਦਬਾਈ ਨੇ ਚੈੱਕ ਨਹੀਂ ਕਰੇਗੇ ਤੁਸੀਂ ਇਹਦੇ ਚੈੱਕ ਕਰਕੇ ਲਿਆ ਸਕਦੇ ਹੋਗੇ ਤੇ ਵਰੀਆ ਦੁੱਧ ਕੱਢਿਆ ਬਾ ਤੇ ਇਸ ਵਾਰ ਵੀ ਚੰਗੀ ਉਮੀਦ ਆਗੀ ਤੇ ਬਾਕੀ ਬਾਡੀ ਬੰਤਰ ਦੀ ਬਹੁਤ ਚੰਗੀ ਆ ਸੋਹਣੀ ਆਗੀ ਥਾਣਾ ਦੀ ਕੁਆਲਟੀ ਵੀ ਦੇਖ ਸਕਦੇ ਹੋ ਬਹੁਤ ਵਧੀਆ ਆਗੀ ਸੰਵੀ ਵੀ ਚੰਗੀ ਆ ਕੋਈ ਲਿੱਸੀ ਨਹੀਂ ਕਿਸੇ ਪਾਸੇ ਦਿਸਦੀ ਤੇ ਬਾਕੀ ਆਰਡਰ ਇਹਨੇ ਚੰਗਾ ਸਟਾਰਟ ਕਰਿਆ ਵਾ ਪਟਨਾ ਪੱਕੀ ਆ ਜੇ ਦਿਨ ਕਾਫੀ ਬਏ ਹੈਗੇ ਮੌਕੇ ਤੇ ਉਮੀਦ ਆ ਵੀ ਸੋਹਣਾ ਆਰਡਰ ਤਿਆਰ ਕਰੂਗਾ ਤੇ ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਤੁਸੀਂ ਤਸੱਲੀ ਕਰਕੇ ਲੈ ਆ ਸਕਦੇ ਹੋ ਰੇਟ ਇਹਦਾ ਕਿੰਨਾ ਭਾਈ ਇਹਦਾ 62000 ਇਹਦਾ ਰੇਟ ਦੋਸਤੋ 62000 ਬਾਕੀ ਮੌਕੇ ਦੇ ਮਾੜਾ ਮੋਟਾ ਮਾਨਤਨ ਹੋ ਜਾਊਗਾ ਤੇ ਇਸ ਤੋਂ ਬਾਅਦ ਲਾਸਟ ਦੀ ਆ ਗਈ ਇਹ ਸੂਈ ਵੀ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਕੱਲ ਹੀ ਸੂਈ ਹੈ ਭਾਈ ਤੇ ਅੱਜ ਖਾਲੀ ਕਰਨੇ ਆਂ ਠੀਕ ਹੈ ਇਹਦਾ 8 ਕਿਲੋ ਲੀਟਰ ਵਾਲਾ 9 ਲੀਟਰ ਦੇ ਮਗਰ ਬੱਛਾ ਇਹਦੇ ਮਗਰ ਬੱਛਾ ਹੈ ਇਹਦੇ ਇਹ ਕਿਹੜਾ ਸੂ ਹੈ ਇਹ ਸਹੀ ਤੀਜਾ ਸੂ ਹੈ ਸੂਈ ਇਹ ਤੀਜਾ ਸੂ ਹੈ ਸੂਈ ਆ ਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ ਇਹ 14 ਮਗਰ ਲੀਟਰ ਪਾ ਦੂਗੀ ਭਾਈ 14 15 ਲੀਟਰ ਦੁੱਧ ਦੇ ਦਊਗੀ। ਹਾਂਜੀ ਹਾਂਜੀ। ਠੀਕ ਆ। ਉਹ ਸਾਫ਼ ਆ। ਹਾਂ ਚਾਈ ਤੁਸੀ ਛੰਡੇ ਸੀ ਲੈ। ਓਕੇ ਆ ਜਮਾ। ਠੀਕ ਆ। ਇਹਦਾ ਮੁੱਲ। ਇਹਦਾ 48000 ਰੁਪਏ ਮੁੱਲ। ਇਹਦਾ 48000। ਮਾਨਤਨ ਹੋ ਜੂ ਮੌਕੇ ਤੇ ਹਨਾ। ਠੀਕ ਆ। ਖੋਲ ਦੇ। ਲੋ ਵੀ ਦੋਸੇ ਇਹਦਾ ਮੁੱਲ ਹੈ 48000 ਬਾਕੀ ਮੌਕੇ ਤੇ ਮਾਨਤਨ ਹੋ ਜਾਊਗਾ ਤੇ ਕੱਦ ਕਾੜ ਦੇ ਵਿੱਚ ਇਹ ਵੀ ਚੰਗੀ ਹੈਗੀ। ਸਾਂਭੀ ਵੀ ਚੰਗੀ ਆ। ਆਰਡਰ ਵੀ ਸੋਹਣਾ ਦਿਖਾਉਂਦੀ ਆ ਹਜੇ ਤਾਜੀ ਸੂਈ ਆ। ਤੇ ਬਾਕੀ ਥਾਣਾ ਚ ਵਿੱਥੀ ਬਹੁਤ ਹੋ ਲੋਕਾ ਥਾਣਾ ਦਾ ਸੈਜ ਵੀ ਬਹੁਤ ਸੋਹਣਾਗਾ ਬਾਕੀ ਨਾੜਾ ਨੂੜਾ ਆਰਡਰ ਤੇ ਬਹੁਤ ਵਧੀਆ ਆਗੀਆਂ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਤੁਸੀਂ ਬੈਕ ਸਾਈਡ ਤੋਂ ਵੀ ਬਹੁਤ ਸੋਹਣੀ ਚੰਗਾ ਆਰਡਰ ਤਿਆਰ ਕਰਨਾ ਇਹਨੇ ਵਿੱਥੀ ਕਾਫੀ ਜ਼ਿਆਦਾ ਹੈਗੀ ਥਾਣਾ ਚ ਬਾਕੀ ਇੱਕੋ ਜਿਹਾ ਥਾਣਾ ਜਮਾ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਬੱਚਾ ਦੇਖ ਸਕਦੇ ਬਿਲਕੁਲ ਤਾਜੀ ਸੂਈਆਂ ਨਾੜ ਦਾ ਨਾਲ ਦੇਖ ਸਕਦੇ ਡिटੇਲ ਤੁਹਾਨੂੰ ਤਕਰੀਬਨ ਦੋਸਤੋ ਜਿਹੜਾ ਵੀ ਤੁਸੀਂ ਬਸ਼ੂ ਖਰੀਦਣਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਗਾਇਆਂ ਖਰੀਦਣੀਆਂ ਜਾਂ ਤੁਸੀਂ ਬੱਚੀਆਂ ਖਰੀਦਣੀਆਂ ਕੱਠੀਆਂ ਖਰੀਦਣੀਆਂ ਜਾਂ ਜਿਹੜੇ ਸਾਹਾਨਾ ਵੀ ਤੁਸੀਂ ਮਾਲ ਖਰੀਦਣਾ ਤੁਹਾਨੂੰ ਪਸੰਦ ਆਉਂਦਾ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜਰਸੀ ਬੱਚੀਆਂ ਕਾਫੀ ਹੁੰਦਗੀਆਂ ਤੇ ਤੁਸੀਂ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਗਾਵਾ ਵੀ ਕਾਫੀ ਹੁੰਦੀਆਂ ਜਰਸੀ ਦੇ ਵਿੱਚ ਜਰਸੀ ਸੀਗੀ ਇੱਕ ਤੇ ਥੋੜਾ ਜਿਹਾ ਆਪਾਂ ਲੇਟ ਹੋ ਗਏ ਤੇ ਉਹਦੀ ਵੀ ਨਹੀਂ ਤਾਂ ਵੀਡੀਓ ਬਣਾਉਣੀ ਸੀਗੀ ਤੇ ਉਹ ਪਹਿਲਾਂ ਸੇਲ ਹੋ ਗਈ ਹੈਗੀ ਤੇ ਜਰਸੀਆਂ ਵੀ ਗਾਈਆਂ ਵੀ ਹੁੰਦੀਆਂ ਹਰੇਕ ਤਰ੍ਹਾਂ ਦਾ ਮਤਲਬ ਹਰੇਕ ਭਾ ਦਾ ਜਾਨਵਰ ਬਾਈ ਕੋਲੋਂ ਤੁਹਾਨੂੰ ਮਿਲ ਜੂਗਾ ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇ ਐਂਡ ਤਾਈਂ ਜੁੜਨ ਲਈ ਸਾਰਿਆਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ